ਇਹ ਨਹੀਂ ਸੁਧਰ ਸਕਦਾ, ਨਾ ਹੀ ਇਹ ਕਦੀ ਜ਼ਿੰਦਗੀ 'ਚ ਸੁਧਰ ਸਕਦਾ। ਇਹ ਇੱਕ ਸਾਈਕੋ ਕਿਸਮ ਦਾ ਇਨਸਾਨ ਹੈ। ਕੁੜੀਆਂ ਤੇ ਹਮੇਸ਼ਾ ਇਹਦੀ ਅੱਖ ਰਹਿੰਦੀ ਹੈ। ਇਹ ਬਾਈਬਲ ਨੂੰ ਗਲਤ ਇਸਤੇਮਾਲ ਕਰ ਰਿਹਾ ਹੈ, ਇੱਕ ਪਖੰਡਬਾਜ਼ ਵਾਸਤੇ ਇਸਤੇਮਾਲ ਕਰ ਰਿਹਾ ਹੈ। ਬਾਈਬਲ ਧਰਮ ਗਲਤ ਨਹੀਂ ਹੈ, ਕ੍ਰਿਸਚਨ ਧਰਮ ਗਲਤ ਨਹੀਂ ਹੈ। ਚਾਹੇ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਪਰ ਮੈਂ ਬਾਈਬਲ ਦਾ ਪੂਰਾ ਗਿਆਨ ਰੱਖਦੀ
ਕਿਵੇਂ ਬਲਜਿੰਦਰ pastor ਆਮ ਤਾਂ ਚਰਚਾਂ ਦੇ ਵਿੱਚ ਵੀ ਕਹਿੰਦਾ ਹੈ ਜੀ ਇਹ ਮੁਰਦੇ ਉੱਠ ਖੜੇ, ਫਲਾਣੇ ਦਾ ਨਾਂ, ਲੇਡੀ ਦਾ ਨਾਂ ਲੈ ਕੇ, ਉਹ ਲੇਡੀ ਕਿੱਥੇ ਆ, ਖੜੀ ਹੋ ਜਾਏ, ਉਹ ਠੀਕ ਹੋ ਗਈ, ਤੁਰਨ ਲੱਗ ਪਿਆ। ਇਹ ਕੀ ਲੱਗਦਾ?
ਇੱਕ ਸ਼ਕਤੀਮਾਨ ਆਂਦਾ ਹੁੰਦਾ ਸੀ, ਅਸੀਂ ਛੋਟੇ ਹੁੰਦੇ ਸੀ, ਸ਼ਕਤੀਮਾਨ ਉੱਡਦਾ ਹੁੰਦਾ ਸੀ। ਸਾਨੂੰ ਲੱਗਦਾ ਸੀ ਗੰਗਾਧਰ 'ਚ ਸ਼ਕਤੀ ਆ, ਉਹ ਕਦੀ ਗੰਗਾਧਰ ਬਣ ਜਾਂਦਾ, ਕਦੀ ਸ਼ਕਤੀਮਾਨ ਬਣ ਜਾਂਦਾ। ਉਹ ਦੂਸਰਾ ਪਾਦਰੀ ਬਜਿੰਦਰ ਸੀ।
ਥੋੜੇ ਦਿਨ ਪਹਿਲਾਂ ਇੱਕ ਵੀ ਸੀਸੀਟੀਵੀ ਫੁਟੇਜ ਬਾਹਰ ਆਈ ਹੈ ਜਿਹਦੇ ਵਿੱਚ ਉਹ ਬੰਦੇ ਨੂੰ ਕੁੱਟਦਾ ਵੀ, ਇੱਕ ਲੇਡੀ ਨੂੰ ਕੁੱਟਦਾ ਆ, ਉਹ ਵੀ pastor ਆਪਣੇ ਆਪ ਨੂੰ ਕਹਿ ਰਿਹਾ। ਉਸ ਤੋਂ ਬਾਅਦ 18 ਤੋਂ ਬਾਅਦ ਫਿਰ ਵੀ ਇਹ ਸੁਧਰ ਨਹੀਂ ਰਿਹਾ।
ਇਹ ਨਹੀਂ ਸੁਧਰ ਸਕਦਾ, ਨਾ ਹੀ ਇਹ ਕਦੀ ਜ਼ਿੰਦਗੀ 'ਚ ਸੁਧਰ ਸਕਦਾ। ਇਹ ਇੱਕ ਸਾਈਕੋ ਕਿਸਮ ਦਾ ਇਨਸਾਨ ਹੈ। ਕੁੜੀਆਂ ਤੇ ਹਮੇਸ਼ਾ ਇਹਦੀ ਅੱਖ ਰਹਿੰਦੀ ਹੈ। ਇਹ ਤਾਂ ਜੇਲ੍ਹ ਦੇ ਅੰਦਰ ਹੀ ਠੀਕ ਰਹੇਗਾ, ਇਹ ਬਾਹਰ ਆਉਣ ਦੇ ਲਾਇਕ ਦਾ ਨਹੀਂ ਹੈਗਾ।
ਇਹ ਵੀ ਲੱਗਦਾ ਕਿ ਇੱਕ ਬਰਜਿੰਦਰ ਦੇ ਕਰਕੇ ਪੂਰਾ ਕ੍ਰਿਸਚਨ ਚਾਈ, ਕਿਉਂਕਿ ਚਰਚਾ ਤਾਂ ਬਹੁਤ ਹੈ, ਬਹੁਤ ਪਰਮੇਸ਼ਵਰ ਨੂੰ ਜਿਹੜਾ ਪਰਮੇਸ਼ਵਰ ਦਾ ਬਚਨ ਚੱਲਦਾ ਹੈ, ਲੱਗਦਾ ਉਹਦੇ ਨਾਲ ਕ੍ਰਿਸਚਨ ਚਾਈ ਨੂੰ ਇੱਕ ਵੱਡੀ ਠੇਸ ਵੀ ਲੱਗੀ ਹੈ।
ਠੇਸ ਤਾਂ ਲੱਗੇਗੀ ਸਰ, ਉਹ ਇੱਕ ਬਾਈਬਲ ਦਾ ਇਸਤੇਮਾਲ ਕਰ ਰਿਹਾ ਸੀ, ਉਹ ਇੱਕ ਢੋਂਗੀ ਸੀ, ਔਰ ਕੁਛ ਨਹੀਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਹੈ। ਪ੍ਰਭੂ ਯੀਸ਼ੂ ਮਸੀਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਬਾਈਬਲ ਇੱਕ ਸ਼ਾਂਤੀ ਦਾ ਪ੍ਰਤੀਕ ਹੈ। ਇਹ ਇੱਕ ਗੁੰਡਾ ਹੈ ਤੇ ਇਹਨੇ ਗੁੰਡੇ ਹੀ ਅੱਗੇ ਪਾਲ ਰੱਖੇ ਹਨ।
ਉਹਦੇ ਸਮਰਥਕ ਭਾਰੀ ਗਿਣਤੀ ਵਿੱਚ ਆਏ ਸੀ, ਕੁਝ ਹੱਲਾ ਕਰਨ ਦੇ ਮੂਡ ਵਿੱਚ ਸੀਗੇ। ਕੀ ਕਹਿਣਾ ਚਾਹੁੰਦੇ ਉਹਨਾਂ ਸਮਰਥਕਾਂ ਨੂੰ ਜਿਹੜੇ ਕਿ ਅੱਜ ਉਹਦੇ ਪੱਖ 'ਚ ਆਏ ਸੀਗੇ?
ਉਹ ਬਸ ਉਹਨਾਂ ਦਾ ਇੱਕੋ ਹੀ ਕੰਮ ਹੈ, 500-500 ਰੁਪਈਆ ਦੇ ਕੇ ਲਿਆਂਦੇ ਹੋਏ ਸਮਰਥਕ ਸੀ। ਇੱਕ ਜਸਪਾਲ ਮਸੀਹ ਹੋ ਗਿਆ, ਦੋ ਤਿੰਨ ਬੱਸਾਂ ਉਹ ਲਿਆਇਆ ਹੋਣਾ, ਇੱਕ ਥਾਪਰ ਹੋ ਗਿਆ, ਦੋ ਤਿੰਨ ਬੱਸਾਂ ਉਹ ਲਿਆਇਆ ਹੋਣਾ, ਇੱਕ ਅਵਤਾਰ ਸਿੰਘ ਹੋ ਗਿਆ, ਦੋ ਤਿੰਨ ਬੱਸਾਂ ਉਹ ਲਿਆਇਆ ਹੋਣਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ, ਤੁਸੀਂ ਕਾਜੂ ਬਦਾਮ ਖਾਣ ਵਾਲੇ ਬੰਦੇ ਹੋ, ਪਾਦਰੀ ਬਜਿੰਦਰ ਹੁਣ ਗਿਆ, ਹੁਣ ਤੁਸੀਂ ਆਪਣੇ ਘਰ ਬੈਠ ਕੇ ਖਾਓ ਕਾਜੂ ਬਦਾਮ, ਕੋਈ ਹਮਲਾ ਕਰਨ ਦੀ ਕੋਸ਼ਿਸ਼ ਨਾ ਕਰਿਓ।
ਪਾਦਰੀ ਦੇ ਉੱਤੇ ਕੋਰਟ ਨੇ, ਮਾਨਯੋਗ ਕੋਰਟ ਨੇ ਇਹਨੂੰ ਦੋਸ਼ੀ ਕਰਾਰ ਦਿੱਤਾ, ਸਜ਼ਾ ਪਹਿਲੇ ਨੂੰ ਕਿੰਨੀ ਕੁ ਮੰਗਦੇ ਹੋ ਵੀ ਕਿੰਨਾ ਕੁ ਇਹਨੂੰ ਜਿਹੜਾ ਸਜ਼ਾ ਹੋਣੀ ਚਾਹੀਦੀ?
ਵੱਧ ਤੋਂ ਵੱਧ ਜਿੰਨੀ ਹੋ ਸਕੇ ਸੁਣਾਉਣ। ਇਹ ਬੰਦਾ ਜੋ ਦਰਿੰਦਾ ਹੈ ਉਹ ਜੇਲ੍ਹ ਦੇ ਅੰਦਰ ਹੀ ਰਹਿਣਾ ਚਾਹੀਦਾ ਹੈ। ਤੇ ਮੈਂ ਪੰਜਾਬ ਦੀ ਧੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਇਹੋ ਜਿਹੇ ਦਰਿੰਦਿਆਂ ਤੋਂ, ਇਹੋ ਜਿਹੇ ਬਾਬਿਆਂ ਤੋਂ ਦੂਰ ਰਹੋ, ਇਹੋ ਜਿਹੇ ਦਿਆਂ ਚੱਕਰਾਂ 'ਚ ਨਹੀਂ ਫਸਣਾ।
ਅੱਜ ਮੋਹਾਲੀ ਮਾਨਯੋਗ ਕੋਰਟ ਵੱਲੋਂ ਜਿਹੜਾ ਕਿ pastor ਬਜਿੰਦਰ ਹੈ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਦਕਿ ਇਹਦਾ ਫੈਸਲਾ ਜਿਹੜਾ ਹੈ ਸਜ਼ਾ ਕਦੋਂ ਹੋਣੀ ਹੈ 1 ਅਪ੍ਰੈਲ ਨੂੰ ਨਿਸ਼ਚਿਤ ਹੋਏਗੀ। 2018 ਦਾ ਮਾਮਲਾ ਸੀ, ਕੀ ਮਾਮਲਾ ਸੀ? ਸਾਡੇ ਨਾਲ ਉਹ ਮਹਿਲਾ ਨੇ ਜਿਹਦੇ ਨਾਲ ਇਹ ਜਿਹੜਾ ਸੀ ਰੇਪ ਦਾ ਕੇਸ ਜਿਹੜਾ ਸੀ 2018 ਵਿੱਚ ਦਰਜ ਹੋਇਆ ਸੀ ਮਾਮਲਾ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਕਾਂਡ ਸੀ, ਕੀ ਉਸ ਵੇਲੇ ਦੀ 18 ਦੀ ਕਹਾਣੀ ਸੀ ਜੀ।
ਮੇਰਾ ਜੋ ਮੈਟਰ ਸੀ 2018 ਵਿੱਚ ਪਰਚਾ ਦਰਜ ਹੋਇਆ ਸੀ ਚੌਥੇ ਮਹੀਨੇ 'ਚ। ਹੁਣ ਅਗਲੇ ਮਹੀਨੇ ਫਿਰ ਇਸ ਕੇਸ ਨੂੰ 8ਵਾਂ ਸਾਲ ਲੱਗਣ ਵਾਲਾ ਸੀ। 7 ਸਾਲ ਮੈਂ ਇਸ ਕੇਸ ਦੀ ਲਗਾਤਾਰ ਲੜਾਈ ਲੜ ਰਹੀ ਹਾਂ। ਇਸ ਅਰਸੇ ਦੇ ਚਲਦੇ ਸਾਡੇ ਤੇ ਬਹੁਤ ਸਾਰੇ ਪਰਚੇ ਹੋਏ ਝੂਠੇ, ਬਹੁਤ ਸਾਰੀਆਂ ਝੂਠੀਆਂ ਕੰਪਲੇਂਟਾਂ ਹੋਈਆਂ, ਬਹੁਤ ਸਾਰੇ ਥ੍ਰੈਟਸ ਆਏ, ਬਹੁਤ ਸਾਰੇ ਕੰਪਰੋਮਾਈਜ਼ ਕਰਨ ਵਾਲੇ ਵੀ ਆਏ। ਪਰ ਅਗਰ ਜੇ ਅਸੀਂ ਕੰਪਰੋਮਾਈਜ਼ ਕਰਨਾ ਹੁੰਦਾ, ਅਸੀਂ 2018 'ਚ ਹੀ ਕਰ ਲੈਂਦੇ। ਜਿਸ ਤਰ੍ਹਾਂ ਇਹ ਦੋਸ਼ੀ ਬਜਿੰਦਰ ਕਹਿ ਰਿਹਾ, ਇਹ ਮੇਰੇ ਕੋਲੋਂ ਪੈਸੇ ਦੀ ਮੰਗ ਕਰਦੇ ਹਾਂ। ਜੇ ਅਸੀਂ ਬਜਿੰਦਰ ਤੇਰੇ ਪੈਸੇ ਲੈਣੇ ਹੁੰਦੇ, ਅਸੀਂ 2018 'ਚ ਹੀ ਲੈ ਲੈਣੇ ਸੀ। ਹਾਂ, ਜਿਹੜੇ ਪੈਸੇ ਦਾ ਤੂੰ ਘਮੰਡ ਕਰ ਰਿਹਾ, ਮੈਂ ਚਾਹੁੰਦੀ ਕਿ ਇਹਦੀ CBI ਜਾਂਚ ਕੀਤੀ ਜਾਏ। ਇਹ ਬਾਈਬਲ ਨੂੰ ਗਲਤ ਇਸਤੇਮਾਲ ਕਰ ਰਿਹਾ ਹੈ, ਇੱਕ ਪਖੰਡਬਾਜ਼ ਵਾਸਤੇ ਇਸਤੇਮਾਲ ਕਰ ਰਿਹਾ ਹੈ। ਬਾਈਬਲ ਧਰਮ ਗਲਤ ਨਹੀਂ ਹੈ, ਕ੍ਰਿਸਚਨ ਧਰਮ ਗਲਤ ਨਹੀਂ ਹੈ। ਬਾਈਬਲ ਇੱਕ ਸ਼ਾਂਤੀ ਦਾ ਪ੍ਰਤੀਕ ਹੈ। प्रभु यीशु मसीह ने बोला है, मांगोगे तो दिया जाएगा, ढूंढोगे तो पाओगे, खटखटाओगे तो तुम्हारे वास्ते हमेशा खोला जाएगा। ਚਾਹੇ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਪਰ ਮੈਂ ਬਾਈਬਲ ਦਾ ਪੂਰਾ ਗਿਆਨ ਰੱਖਦੀ ਹਾਂ।
ਤੁਸੀਂ ਬੋਰਨ ਕ੍ਰਿਸਚਨ ਸੀ ਜਾਂ ਕਨਵਰਟ ਕਰ ਸੀ?
ਮੈਂ ਕੋਈ ਕਨਵਰਟ ਨਹੀਂ ਕੀਤਾ, ਮੈਂ ਹਮੇਸ਼ਾ ਤੋਂ ਸਿੱਖ ਫੈਮਿਲੀ ਤੋਂ ਹੀ ਹਾਂ। ਹਾਂਜੀ।
ਮਤਲਬ ਤੁਸੀਂ ਉੱਥੇ ਜਾਂਦੇ ਸੀ ਇਹਨਾਂ ਦੇ ਮੋਹਾਲੀ ਜਾਂ ਉੱਥੇ ਜਲੰਧਰ ਜਾਂਦੇ ਸੀ ਚਰਚ ਦੇ ਵਿੱਚ?
ਨਹੀਂ, ਉਸ ਟਾਈਮ ਇਹਨਾਂ ਦਾ 23 ਸੈਕਟਰ ਬਾਲ ਭਵਨ ਲੱਗਦਾ ਹੁੰਦਾ ਸੀ। ਉਸ ਟਾਈਮ ਤੇ ਇਹਨਾਂ ਦੀ ਸ਼ੁਰੂਆਤ ਸੀ ਉਸ।
ਓਕੇ। ਇਹ 2018 ਦੇ ਵਿੱਚ ਇਹ ਇੱਥੇ ਚੰਡੀਗੜ੍ਹ ਦੀ ਗੱਲ ਹੈ?
ਹਾਂਜੀ, 2018।
ਤੇ ਜਿਵੇਂ ਬਲਜਿੰਦਰ pastor ਆਮ ਤਾਂ ਚਰਚਾਂ ਦੇ ਵਿੱਚ ਵੀ ਕਹਿੰਦਾ ਹੈ ਜੀ ਇਹ ਮੁਰਦੇ ਉੱਠ ਖੜੇ, ਫਲਾਣੇ ਦਾ ਨਾਂ, ਲੇਡੀ ਦਾ ਨਾਂ ਲੈ ਕੇ, ਉਹ ਲੇਡੀ ਕਿੱਥੇ ਆ, ਖੜੀ ਹੋ ਜਾਏ, ਉਹ ਠੀਕ ਹੋ ਗਈ, ਤੁਰਨ ਲੱਗ ਪਿਆ। ਇਹ ਕੀ ਲੱਗਦਾ ਉਸ ਵੇਲੇ ਜਦੋਂ ਇਹ ਕਰਦਾ ਆ, ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣਾਉਣ ਲਈ ਵੀ ਕਿ ਇਹ ਸੱਚ ਸੀ ਜਾਂ ਇੱਕ ਡਰਾਮੈਟਿਕ ਸੀ?
ਦੇਖੋ, ਮੈਂ ਪੰਜਾਬ ਨੈਸ਼ਨਲ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ, ਪਹਿਲਾਂ ਇੱਕ ਸ਼ਕਤੀਮਾਨ ਆਉਂਦਾ ਹੁੰਦਾ ਸੀ, ਮੈਂ ਸਾਰੇ ਚੈਨਲਾਂ ਨੂੰ ਇਸ ਚੀਜ਼ ਦਾ ਜਵਾਬ ਦਿੱਤਾ। ਇੱਕ ਸ਼ਕਤੀਮਾਨ ਆਉਂਦਾ ਹੁੰਦਾ ਸੀ, ਅਸੀਂ ਛੋਟੇ ਹੁੰਦੇ ਸੀ, ਸ਼ਕਤੀਮਾਨ ਉੱਡਦਾ ਹੁੰਦਾ ਸੀ, ਸਾਨੂੰ ਲੱਗਦਾ ਸੀ ਗੰਗਾਧਰ 'ਚ ਸ਼ਕਤੀ ਆ, ਉਹ ਕਦੀ ਗੰਗਾਧਰ ਬਣ ਜਾਂਦਾ, ਕਦੀ ਸ਼ਕਤੀਮਾਨ ਬਣ ਜਾਂਦਾ। ਉਹ ਦੂਸਰਾ ਪਾਦਰੀ ਬਜਿੰਦਰ ਸੀ।
ਤੇ ਜਦੋਂ ਤੁਸੀਂ ਦੱਸਿਆ ਤੁਹਾਨੂੰ ਡਰਾਵੇ ਵੀ ਦਿੱਤੇ 2018 ਦੇ ਕੇਸ ਦੇ ਵਿੱਚ, ਕੀ ਕੀ ਲਾਲਚ ਦਿੱਤਾ ਗਿਆ, ਕਿੱਦਾਂ ਦਾ ਡਰਾਵਾ ਜਿਹੜਾ ਤੁਹਾਨੂੰ ਦਿੱਤਾ ਗਿਆ, ਕਿਵੇਂ ਥ੍ਰੈਟ ਕੀਤਾ ਗਿਆ ਤੁਹਾਨੂੰ?
ਮੈਨੂੰ ਥ੍ਰੈਟ ਤਾਂ 2000 ਜਦੋਂ ਇਹ ਬੇਲ ਤੇ ਆਇਆ, 3 ਮਹੀਨੇ ਬਾਅਦ ਇਹ ਬੇਲ ਤੇ ਆਇਆ ਔਰ ਆਂਦੇ ਹੀ ਮੇਰੇ ਤੇ ਧੜਾ ਧੜ ਪਰਚੇ। ਜਿਸ ਇਨਸਾਨ ਨੇ ਮੇਰਾ ਸਾਥ ਦਿਆ, ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੇ, ਉਹਨਾਂ ਤੇ ਧੜਾ ਧੜ ਪਰਚੇ, ਕੰਪਲੇਂਟਾਂ। ਅੱਛਾ, ਅਸੀਂ ਪਰਚਾ ਦਰਜ ਕਰਵਾਇਆ, ਇਹ ਸਿਰਫ ਕੋਰਟ ਨੂੰ ਗੁੰਮਰਾਹ ਕਰਦਾ ਰਿਹਾ ਔਰ ਸਾਡੇ ਇਹਨਾਂ ਦੇ ਬਿਆਨ ਦਿੰਦੇ ਦਿੰਦੇ ਸਾਡੀਆਂ ਜੁੱਤੀਆਂ ਘਸ ਗਈਆਂ। ਅਸੀਂ ਕੋਰਟ ਦੇ ਚੱਕਰ ਮਾਰ ਮਾਰ ਕੇ, ਆਪਾਂ ਬੇਲਾਂ ਕਰਾ ਕਰਾ ਕੇ ਸਾਡੀਆਂ ਜੁੱਤੀਆਂ ਘਸ ਗਈਆਂ।
ਤੇ ਜਿਵੇਂ ਹੁਣ ਇਹ ਤੁਹਾਡਾ ਵੀ 2018 ਦਾ ਕੇਸ ਸੀ, ਹੁਣ ਇੱਕ ਇੱਕ ਕਪੂਰਥਲੇ ਦੀ ਲੇਡੀ ਹੈ, ਉਹਨੇ ਵੀ ਇਹ ਗੱਲ ਕਹੀ ਹੈ ਕਿ ਮੇਰੇ ਨਾਲ ਵੀ ਛੇੜਛਾੜ ਕਰਦਾ ਮਾਮਲਾ ਦਰਜ ਹੋਇਆ। ਥੋੜ੍ਹੇ ਦਿਨ ਪਹਿਲਾਂ ਇੱਕ ਵੀ CCTV footage ਬਾਹਰ ਆਈ ਹੈ ਜਿਹਦੇ ਵਿੱਚ ਉਹ ਬੰਦੇ ਨੂੰ ਕੁੱਟਦਾ ਵੀ, ਇੱਕ ਲੇਡੀ ਨੂੰ ਕੁੱਟਦਾ ਆ, ਉਹ ਵੀ pastor ਆਪਣੇ ਆਪ ਨੂੰ ਕਹਿ ਰਿਹਾ। ਕੀ ਲੱਗਦਾ ਵੀ ਹੁਣ ਵੀਡੀਓ 'ਚ ਤਾਂ ਇਹ ਕਹਿ ਰਿਹਾ ਵੀ ਇਹ AI ਦੇ ਨਾਲ ਬਣਾਈ ਗਈ ਆ, ਠੀਕ ਹੈ, ਜਾਂ ਫਿਰ ਲੇਡੀ ਜਿਹੜੀ ਹੈ ਦੋ ਕਪੂਰਥਲੇ ਵਾਲੀ ਹੈ, ਉਹ ਆਪਣਾ ਮਾਰ ਲਿਖਾ ਰਹੀ ਵੀ ਮੇਰਾ ਛੇੜਛਾੜ ਦਾ ਮਾਮਲਾ ਦਰਜ ਹੋਇਆ। ਉਸ ਤੋਂ ਬਾਅਦ 18 ਤੋਂ ਬਾਅਦ ਫਿਰ ਵੀ ਇਹ ਸੁਧਰ ਨਹੀਂ ਰਿਹਾ?
ਇਹ ਨਹੀਂ ਸੁਧਰ ਸਕਦਾ, ਨਾ ਹੀ ਇਹ ਕਦੀ ਜ਼ਿੰਦਗੀ 'ਚ ਸੁਧਰ ਸਕਦਾ। ਇਹ ਇੱਕ ਸਾਈਕੋ ਕਿਸਮ ਦਾ ਇਨਸਾਨ ਹੈ, ਕੁੜੀਆਂ ਤੇ ਹਮੇਸ਼ਾ ਇਹਦੀ ਅੱਖ ਰਹਿੰਦੀ ਹੈ। ਇਹ ਤਾਂ ਜੇਲ੍ਹ ਦੇ ਅੰਦਰ ਹੀ ਠੀਕ ਰਹੇਗਾ, ਇਹ ਬਾਹਰ ਆਉਣ ਦੇ ਲਾਇਕ ਦਾ ਨਹੀਂ ਹੈਗਾ।
ਇਹ ਵੀ ਕਿਸੇ ਵੱਲੋਂ ਗੱਲ ਕਹੀ ਕਿ ਕੁੜੀਆਂ ਨੂੰ ਲੈ ਕੇ ਹੋਟਲਾਂ ਵਿੱਚ ਵੀ ਜਾਂਦੀਆਂ, ਜਿਹੜੀਆਂ ਕੁੜੀਆਂ ਹਾਲੇ ਫੇਸ ਟੂ ਫੇਸ ਸਾਹਮਣੇ ਨਹੀਂ ਆ ਰਹੀਆਂ, ਕੀ ਇੰਨਾ ਕੁ ਸੱਚ ਹੈ ਇਹ?
ਇਸ ਟੌਪਿਕ ਤੇ ਮੈਂ ਕੋਈ ਕਮੈਂਟਸ ਨਹੀਂ ਕਰਨਾ ਚਾਹਾਂਗੀ।
ਤੇ ਜਿਵੇਂ ਹੁਣ ਇਹ ਪਾਦਰੀ ਦੇ ਉੱਤੇ ਕੋਰਟ ਨੇ, ਮਾਨਯੋਗ ਕੋਰਟ ਨੇ ਇਹਨੂੰ ਦੋਸ਼ੀ ਕਰਾਰ ਦਿੱਤਾ, ਸਜ਼ਾ ਪਹਿਲੇ ਨੂੰ ਕਿੰਨੀ ਕੁ ਮੰਗਦੇ ਹੋ ਵੀ ਕਿੰਨਾ ਕੁ ਇਹਨੂੰ ਜਿਹੜਾ ਸਜ਼ਾ ਹੋਣੀ ਚਾਹੀਦੀ ਹੈ?
ਦੇਖੋ, ਮੈਂ ਅੱਜ ਸਵੇਰੇ ਵੀ ਕਿਹਾ ਸੀ ਕਿ ਮੈਨੂੰ ਜੱਜ ਸਾਹਿਬਾਨ ਤੇ ਪੂਰਾ ਭਰੋਸਾ ਹੈ। ਮੈਂ ਵਿਕਰਾਂਤ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਆਪਣੇ ਵਕੀਲਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੱਜ ਸਾਹਿਬ ਜੋ ਇਸ ਨੂੰ ਸਜ਼ਾ ਸੁਣਾਉਣਗੇ, ਵੱਧ ਤੋਂ ਵੱਧ ਜਿੰਨੀ ਹੋ ਸਕੇ ਸੁਣਾਉਣ। ਇਹ ਬੰਦਾ ਜੋ ਦਰਿੰਦਾ ਹੈ, ਉਹ ਜੇਲ੍ਹ ਦੇ ਅੰਦਰ ਹੀ ਰਹਿਣਾ ਚਾਹੀਦਾ ਹੈ। ਤੇ ਮੈਂ ਪੰਜਾਬ ਦੀ ਧੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਇਹੋ ਜਿਹੇ ਦਰਿੰਦਿਆਂ ਤੋਂ, ਇਹੋ ਜਿਹੇ ਬਾਬਿਆਂ ਤੋਂ ਦੂਰ ਰਹੋ, ਇਹੋ ਜਿਹੇ ਦੇ ਚੱਕਰਾਂ 'ਚ ਨਹੀਂ ਫਸਣਾ।
ਤੇ ਜਿਵੇਂ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਹਦੇ ਸਮਰਥਕ ਭਾਰੀ ਗਿਣਤੀ ਵਿੱਚ ਆਏ ਸੀ, ਕੁਝ ਹੱਲਾ ਕਰਨ ਦੇ ਮੂਡ ਵਿੱਚ ਸੀਗੇ। ਕੀ ਕਹਿਣਾ ਚਾਹੁੰਦੇ ਉਹਨਾਂ ਸਮਰਥਕਾਂ ਨੂੰ ਜਿਹੜੇ ਕਿ ਅੱਜ ਉਹਦੇ ਪੱਖ 'ਚ ਆਏ ਸੀਗੇ?
ਉਹ ਬਸ ਉਹਨਾਂ ਦਾ ਇੱਕੋ ਹੀ ਕੰਮ ਹੈ, 500-500 ਰੁਪਈਆ ਦੇ ਕੇ ਲਿਆਂਦੇ ਹੋਏ ਸਮਰਥਕ ਸੀ। ਇੱਕ ਜਸਪਾਲ ਮਸੀਹ ਹੋ ਗਿਆ, ਦੋ ਤਿੰਨ ਬੱਸਾਂ ਉਹ ਲਿਆਇਆ ਹੋਣਾ, ਇੱਕ ਥਾਪਰ ਹੋ ਗਿਆ, ਦੋ ਤਿੰਨ ਬੱਸਾਂ ਉਹ ਲਿਆਇਆ ਹੋਣਾ, ਇੱਕ ਅਵਤਾਰ ਸਿੰਘ ਹੋ ਗਿਆ, ਦੋ ਤਿੰਨ ਬੱਸਾਂ ਉਹ ਲਿਆਇਆ ਹੋਣਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ, ਤੁਸੀਂ ਕਾਜੂ ਬਦਾਮ ਖਾਣ ਵਾਲੇ ਬੰਦੇ ਹੋ, ਪਾਦਰੀ ਬਜਿੰਦਰ ਹੁਣ ਗਿਆ, ਹੁਣ ਤੁਸੀਂ ਆਪਣੇ ਘਰ ਬੈਠ ਕੇ ਖਾਓ ਕਾਜੂ ਬਦਾਮ, ਕੋਈ ਹਮਲਾ ਕਰਨ ਦੀ ਕੋਸ਼ਿਸ਼ ਨਾ ਕਰਿਓ।
ਇੱਕ ਜਿਹੜੇ ਤੁਹਾਡੇ 2018 ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਇੱਕ ਵਿਜੇ pastor ਹੈ ਕੋਈ ਜਲੰਧਰ ਦੇ, ਉਹਨਾਂ ਦੇ ਨਾਲ ਵੀ ਕਿ ਇਹ 2018 ਦਾ ਕੇਸ ਉਹ pastor ਜਿਹੜਾ ਮਜ਼ਬੂਤ ਕਰ ਰਿਹਾ ਹੈ ਵੀ ਇਸ ਕਰਕੇ ਉਹਨਾਂ ਡਰਾਮੈਟਿਕਲੀ ਹੋ ਰਿਹਾ ਸਾਰਾ ਕੁਝ। ਕੀ ਕਹਿਣਾ ਚਾਹੁੰਦੇ ਹੋ ਉੱਤੇ?
ਦੇਖੋ, ਆਪਣੀ ਸਫਾਈ ਵਿੱਚ ਹਰ ਕੋਈ ਕੁਛ ਨਾ ਕੁਛ ਕਹਿੰਦਾ, ਸਭ ਨੇ ਇਹੀ ਕਿਹਾ। ਹੁਣ ਧੜਾ ਧੜ ਅੱਗੇ ਤੋਂ ਅੱਗੇ ਪਰਚੇ ਹੋਏ। ਨਾ ਮੈਂ ਉਹਨਾਂ ਕੁੜੀਆਂ ਨੂੰ ਜਾਣਦੀ ਹਾਂ, ਨਾ ਉਹ ਮੈਨੂੰ ਜਾਣਦੀਆਂ, ਨਾ ਉਹ ਸਰਬਜੀਤ ਸਿੰਘ ਰੋਕੀ ਵਾਲਮੀਕੀ ਨੂੰ ਜਾਣਦੀਆਂ। ਠੀਕ ਹੈ, NGO ਦੇ ਕੋਲ ਹਰ ਕੋਈ ਆਪਣੇ ਹੈਲਪ ਵਾਸਤੇ ਆਉਂਦਾ ਤੇ ਉਹਨਾਂ ਦਾ ਤਾਂ ਕੰਮ ਹੀ ਇਹੀ ਆ। ਉਹਨਾਂ ਨੂੰ ਤਾਂ ਐਂ ਹੀ ਲੱਗਦਾ ਕਿ ਹਾਂ, ਇਹ ਪ੍ਰੀ ਪਲੈਨਿੰਗ ਹੈ ਜਾਂ ਕੁਛ ਵੀ ਇੱਦਾਂ ਦਾ।
ਅੱਜ ਕਿੰਨਾ ਸਕੂਨ ਮਿਲਿਆ ਹੈ ਜਦੋਂ ਦੋਸ਼ੀ ਕਰਾਰ ਦਿੱਤਾ ਗਿਆ? ਕਿੰਨਾ ਸਕੂਨ, ਦਿਲ ਨੂੰ ਸਕੂਨ ਆਇਆ ਕਿ ਮੈਂ ਇੰਨੀ ਲੜਾਈ ਲੜੀ ਹੈ 8 7-8 ਸਾਲ, ਉਹਦਾ ਕੁਝ ਤੇ ਕੁਝ ਰਿਜ਼ਲਟ ਮਿਲਿਆ ਤੁਹਾਨੂੰ?
ਬਸ ਸਕੂਨ ਤਾਂ ਮਿਲਿਆ, ਪਰ ਸਕੂਨ ਹੁਣ 1 ਤਰੀਕ ਤੋਂ ਬਾਅਦ ਮਿਲੇਗਾ। ਉਹ 1 ਤਰੀਕ ਤੋਂ ਬਾਅਦ ਦੇਖਾਂਗੇ ਜੱਜ ਸਾਹਿਬ ਕੀ ਮਤਲਬ ਕਿ ਉਹਨਾਂ ਨੂੰ ਸੁਣਾਉਂਦੇ ਆ ਸਜ਼ਾ, ਕੀ ਨਹੀਂ ਸੁਣਾਉਂਦੇ ਉਸ ਬਾਰੇ।
ਇਹ ਵੀ ਲੱਗਦਾ ਕਿ ਇੱਕ ਬਰਜਿੰਦਰ ਦੇ ਕਰਕੇ ਪੂਰਾ ਕ੍ਰਿਸਚਨ ਚਾਈ, ਕਿਉਂਕਿ ਚਰਚਾ ਤਾਂ ਬਹੁਤ ਹੈ, ਬਹੁਤ ਪਰਮੇਸ਼ਵਰ ਨੂੰ ਜਿਹੜਾ ਪਰਮੇਸ਼ਵਰ ਦਾ ਬਚਨ ਚੱਲਦਾ, ਜਿੱਥੇ ਪਰਮੇਸ਼ਵਰ ਦੇ ਕਹਿੰਦੇ ਆਸ਼ੀਸ਼ ਮਿਲਦੀ ਹੈ, ਲੱਗਦਾ ਉਹਦੇ ਨਾਲ ਕ੍ਰਿਸਚਨ ਚਾਈ ਨੂੰ ਇੱਕ ਵੱਡੀ ਠੇਸ ਵੀ ਲੱਗੀ ਹੈ।
ਠੇਸ ਤਾਂ ਲੱਗੇਗੀ ਸਰ, ਉਹ ਇੱਕ ਬਾਈਬਲ ਦਾ ਇਸਤੇਮਾਲ ਕਰ ਰਿਹਾ ਸੀ, ਉਹ ਇੱਕ ਢੋਂਗੀ ਸੀ, ਔਰ ਕੁਛ ਨਹੀਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਹੈ। ਮੈਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੀ, ਕ੍ਰਿਸਚਨ ਧਰਮ ਬਿਲਕੁਲ ਮਾੜਾ ਨਹੀਂ ਹੈ, ਸਭ ਵਧੀਆ ਨੇ। ਪ੍ਰਭੂ ਯੀਸ਼ੂ ਮਸੀਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਬਾਈਬਲ ਇੱਕ ਸ਼ਾਂਤੀ ਦਾ ਪ੍ਰਤੀਕ ਹੈ। ਇਹ ਇੱਕ ਗੁੰਡਾ ਹੈ ਤੇ ਇਹਨੇ ਗੁੰਡੇ ਹੀ ਅੱਗੇ ਪਾਲ ਰੱਖੇ ਨੇ।
ਤੇ ਜਦੋਂ ਵੀ ਕੋਈ ਇਹਦੇ ਤੇ ਆਰੋਪ ਲਾਉਂਦਾ ਤਾਂ ਫਟ ਕਹਿ ਦਿੰਦਾ ਜੀ ਇਹਨੇ ਮੇਰੇ ਕਰੋੜਾਂ ਦਾ ਘਪਲਾ ਕੀਤਾ, ਇਹ ਮੇਰੀਆਂ ਪ੍ਰਾਪਰਟੀਆਂ ਦੀ ਰਜਿਸਟਰੀਆਂ ਲਕੋ ਲਈਆਂ, ਇਹਨੇ ਕੋਈ ਇੱਦਾਂ ਦੇ ਕੰਮ ਕੀਤੇ। ਇਹ ਇਲਜ਼ਾਮ ਕਿਉਂ ਲਗਾ ਦਿੰਦਾ ਜਦੋਂ ਕਿ ਇਹ ਆਪ ਖੁਦ ਦੋਸ਼ੀ ਹੁੰਦਾ ਹੈ?
ਸਰ, ਉਹਦੀ ਮੈਂਟੈਲਿਟੀ ਇੱਦਾਂ ਦੀ, ਉਹਦੇ ਬਾਰੇ ਮੈਂ, ਤੁਸੀਂ ਦੇਖਦੇ ਹੀ ਹੋ, ਮੈਂ ਕੁਛ ਨਹੀਂ ਕਹਿਣਾ ਚਾਹਾਂਗੀ। ਉਹਦੀ ਮੈਂਟੈਲਿਟੀ ਇੱਦਾਂ ਦੀ ਹੈ, ਉਹਦੇ ਜਿਹੜੇ ਸਮਰਥਕ ਹੈ ਉਹ ਵੀ ਅੱਗੇ ਉੱਦਾਂ ਦੇ ਹੀ ਹੈ।
ਸੋ ਇਹ ਉਹ ਮਹਿਲਾ ਸੀ ਜਿਨ੍ਹਾਂ ਨਾਲ 2018 ਦੇ ਵਿੱਚ ਰੇਪ ਦਾ ਕੇਸ ਇਹਨਾਂ ਵੱਲੋਂ ਦਾਇਰ ਕੀਤਾ ਗਿਆ ਸੀ। ਕੁਝ ਸਮਾਂ ਜ਼ਮਾਨਤ ਭੁਗਤਣ ਤੋਂ ਬਾਅਦ ਜਦੋਂ ਵਾਪਸ ਆ ਗਏ ਤੇ ਕੇਸ ਲੰਮਾ ਸਮਾਂ ਚੱਲਦਾ ਰਿਹਾ ਤੇ ਅੱਜ ਜਿਹੜਾ ਮਾਨਯੋਗ ਮੋਹਾਲੀ ਦੀ ਅਦਾਲਤ ਵੱਲੋਂ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਬਰਜਿੰਦਰ pastor ਨੂੰ, ਜਿਹੜਾ ਕਿ ਪਾਦਰੀਆਂ ਦੇ ਨਾਂ ਤੇ ਹੁਣ ਇੱਕ ਇੱਕ ਸਵਾਲ ਖੜਾ ਕਰ ਦਿੱਤਾ, ਕਿਉਂਕਿ ਚਰਚਾਂ ਤੇ ਬਹੁਤ ਨੇ, ਬਹੁਤ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਧਰਮ ਨੂੰ ਫੈਲਾ ਰਹੇ ਨੇ, ਬਾਈਬਲ ਦਾ ਗਿਆਨ ਕੁਝ ਦੇ ਰਹੇ ਨੇ, ਪਰ ਇਹੋ ਜਿਹੇ ਜਿਹੜੇ ਬਾਈਬਲ ਦੇ ਪ੍ਰਚਾਰਕ ਨੇ ਜਦੋਂ ਇਹੋ ਜਿਹਾ ਘਿਨਾਉਣੀ ਹਰਕਤ ਕਰਦੇ ਨੇ ਤੇ ਪੂਰੀ ਕ੍ਰਿਸਚਨ ਚਾਈ ਤੇ ਇੱਕ ਸਵਾਲ ਵੀ ਖੜਾ ਹੁੰਦਾ ਆ ਤੇ ਉਹ ਬਦਨਾਮ ਵੀ ਹੁੰਦੇ ਨੇ। ਪਰ ਇਹ ਅੱਜ ਜੋ ਉਹਨੂੰ ਸਜ਼ਾ ਜਿਹੜੀ ਆ ਦੋਸ਼ੀ ਕਰਾਰ ਦਿੱਤਾ ਗਿਆ, ਭਾਵੇਂ ਸਜ਼ਾ ਜਿਹੜੀ ਆ ਪਹਿਲੀ ਨੂੰ ਹੋਏਗੀ, ਪਰ ਜਿਹੜੀ ਮਹਿਲਾ ਆ ਅੱਜ ਉਹਨਾਂ ਨੂੰ ਕੁਝ ਨਾ ਕੁਝ ਤੇ ਸਕੂਨ ਜ਼ਰੂਰ ਮਿਲਿਆ।